ਬਾਈ, ਬੱਬੂ ਬਾਈ ਕਹਿੰਦੇ ਆ ਵੀ ਮੈਂ ਹੋਰ ਸੁਣਨੇ ਆ, ਅਸੀਂ ਤਾਂ ਤੁਹਾਡਾ ਅਖਾੜਾ ਸੁਣਨ ਆਏ ਸੀ। Thank you ਬਾਈ। ਹੁਣ ਯਾਦ ਹੀ ਨਹੀਂ ਆਉਂਦਾ।
ਯਾਦ ਕਰ ਲੈ, ਕੋਈ ਗੱਲ ਨਹੀਂ, ਯਾਦ ਕਰ ਲੈ।
ਇੱਥੇ ਹੀ ਰੁਕ ਜਾ ਡੋਗਰਾ। ਆਪਣੇ ਭਰਾ ਕਿਸ਼ਨੇ ਨੂੰ ਕਾਲੇ ਪਾਣੀ ਪਹੁੰਚਾਉਣ ਵਾਲੇ ਧੋਖੇਬਾਜ਼ ਡੋਗਰ ਨੂੰ ਮੈਂ ਮੌਤ ਦੇ ਮੂੰਹ ਪਹੁੰਚਾਉਣ ਤੋਂ ਪਹਿਲਾਂ ਇੱਕ ਵਾਰ ਵੇਖ ਤੇ ਲਵਾਂ। ਹੌਲੀ ਬੋਲ ਧੋਖੇਬਾਜ਼ਾ, ਅੱਜ ਮੈਂ ਸੋਹਣਨ ਨਹੀਂ ਕੁਝ ਕਹਿਣ ਆਇਆ। ਆਪਣੇ ਘਰ ਦੀਆਂ ਕੰਧਾਂ ਪੱਕੀਆਂ ਵੀ ਕਰਾ ਲੈ ਤੇ ਉੱਚੀਆਂ ਵੀ। ਓਏ ਮੈਂ ਤੈਨੂੰ ਕਿਸ਼ਨੇ ਨਾਲ ਕੀਤੀ ਯਾਰ ਮਾਰ ਦੀ ਇਹੋ ਜਿਹੀ ਸਜ਼ਾ ਦੇਊਂਗਾ ਕਿ ਮੁੜ ਕੇ ਕੋਈ ਬੇਗੈਰਤ ਤੇ ਯਾਰ ਮਾਰ ਯਾਰੀ ਦੇ ਨਾਂ ਤੇ ਕਲੰਕ ਨਾ ਲਾ ਸਕੇ। ਚਾਹਾਂ ਤੇ ਹੁਣੇ ਗੋਲੀ ਮਾਰ ਕੇ ਤੇਰਾ ਕਾਲਜਾ ਪਾੜ ਦਿਆਂ, ਪਰ ਤੈਨੂੰ ਤੜਪਾ ਤੜਪਾ ਕੇ ਮਾਰਨਾ ਓਏ। ਚੰਦ ਦੀ 14ਵੀਂ ਉਡੀਕਣੀ ਸ਼ੁਰੂ ਕਰ ਦੇ ਧੋਖੇਬਾਜ਼ਾ, ਤੇ ਆਪਣੇ ਮਾਪ ਦੀ ਕਬਰ ਵੀ ਪਟਵਾ ਛੱਡ, ਕਿਉਂਕਿ ਮੌਤ ਦੇ ਕਦਮ ਤੇਰੇ ਘਰ ਵੱਲ ਵਧਣੇ ਸ਼ੁਰੂ ਹੋ ਗਏ ਨੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਆ ਜ਼ਿੰਦਗੀ ਕਿੰਨੀਆਂ ਵੀ ਉੱਚੀਆਂ ਤੇ ਲੰਮੀਆਂ ਉਡਾਰੀਆਂ ਮਾਰ ਲਵੇ, ਪਰ ਮੌਤ ਇੱਕ ਨਾ ਇੱਕ ਦਿਨ ਦਬੋਚ ਹੀ ਲੈਂਦੀ ਏ ਥਾਣੇਦਾਰਾ। ਤੂੰ ਕੀ ਸੋਚਿਆ ਸੀ ਓਏ ਮੈਂ ਤੈਨੂੰ ਭੁੱਲ ਗਿਆ? ਓਏ ਮੈਂ ਆਪਣੇ ਜ਼ਖਮ ਸਮੇਟੇ ਸੀ, ਸਿਉਂਤੇ ਨਹੀਂ ਸੀ। ਬਹੁਤ ਸ਼ੁਕਰੀਆ, thank you, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਰਹੋ, ਸਾਨੂੰ ਇਸੇ ਤਰ੍ਹਾਂ ਪਿਆਰ ਮੁਹੱਬਤਾਂ ਦਿੰਦੇ ਰਹੋ। ਅਸੀਂ ਚੰਗੀਆਂ ਚੰਗੀਆਂ ਹੋਰ ਫਿਲਮਾਂ ਤੁਹਾਡੇ ਲਈ ਲੈ ਕੇ ਆਵਾਂਗੇ। ਬਹੁਤ ਸ਼ੁਕਰੀਆ, thank you.
ਇੱਕ ਜ਼ੋਰਦਾਰ ਤਾੜੀ ਵੱਡੇ ਵੀਰ ਦੇ ਨਾਂ ਤੇ। ਕਈ ਦਹਾਕਿਆਂ ਤੋਂ।